ਦੋਸਤੋ, ਪਰਮਾਤਮਾ ਨੇ ਹਰ ਇੱਕ ਜੀਵ ਨੂੰ ਜਿਹੜਾ ਇੱਥੇ ਧਰਤੀ ਤੇ ਆਇਆ, ਉਹਨੂੰ ਪੰਜ ਸ਼ਕਤੀਆਂ ਦਿੱਤੀਆਂ ਨੇ। ਉਹ ਪੰਜ ਸ਼ਕਤੀਆਂ ਕੀ ਨੇ? ਜਿਹੜਾ ਵੀ ਜੀਵ ਇਸ ਧਰਤੀ ਤੇ ਆਇਆ, ਉਹਨੂੰ ਉਹ ਪੰਜ ਸ਼ਕਤੀਆਂ ਦਿੱਤੀਆਂ ਨੇ। ਬਾਕੀ ਦੀ ਗੱਲ ਬਾਅਦ ਚੋਂ ਕਰਦਾ, ਪਹਿਲਾਂ ਉਹ ਸ਼ਕਤੀਆਂ ਦੱਸਦਾ। ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਪੰਜੇ ਸ਼ਕਤੀਆਂ ਨੇ, ਭਾਵ ਤੁਹਾਡੀਆਂ ਪਾਵਰ ਨੇ। ਇਹਨਾਂ ਪੰਜਾਂ ਤੋਂ ਬਿਨਾਂ ਤੁਸੀਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦੇ, ਠੀਕ ਹੈ। ਪਰ ਕੁਛ ਕੁ ਲੋਕਾਂ ਨੇ, ਵਿਦਵਾਨਾਂ ਨੇ ਤੁਹਾਨੂੰ ਇਹ ਤਿਆਗਣ ਦੇ ਲਈ ਪ੍ਰੇਰਿਤ ਕੀਤਾ ਵੀ ਇਹ ਪੰਜੇ ਬੇਕਾਰ ਨੇ, ਵੀ ਇਹਨਾਂ ਨੂੰ ਤਿਆਗੋ, ਤਿਆਗ ਕੇ ਤੁਸੀਂ ਜੀਵਨ ਉੱਚਾ ਤੇ ਸੁੱਚਾ ਕਰ ਸਕਦੇ ਹੋ। ਇਹ ਬਹੁਤ ਵੱਡੀ ਨਾਸਮਝੀ ਆ, ਕਿਉਂਕਿ ਇਹ ਪੰਜੇ ਚੀਜ਼ਾਂ ਕੁਦਰਤ ਵੱਲੋਂ ਹਰ ਇੱਕ ਜੀਵ ਨੂੰ ਦਿੱਤੀਆਂ ਗਈਆਂ ਨੇ, ਜਿਹੜੀਆਂ ਕਿ ਸ੍ਰਿਸ਼ਟੀ ਦੇ ਚੱਲਣ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪਹਿਲੀ ਸ਼ਕਤੀ। ਪਹਿਲੀ ਸ਼ਕਤੀ ਕਿਹੜੀ ਆਪਾਂ ਗਿਣਦੇ ਹਾਂ? ਕਾਮ। ਕਾਮ ਨੂੰ ਗੰਦਾ ਕਹਿਣ ਵਾਲੇ ਤੇ ਕਾਮ ਨੂੰ ਮਤਲਬ ਵੀ ਭਿੰਡਣ ਵਾਲੇ, ਉਹ ਇਹ ਗੱਲ ਸਮਝ ਲੈਣ, ਜੇਕਰ ਕਾਮ ਗੰਦਾ ਤਾਂ ਇਹ ਸਾਰਾ ਸੰਸਾਰ, ਇਹ ਸਾਰੀ ਸ੍ਰਿਸ਼ਟੀ ਤਾਂ ਗੰਦ ਦੀ ਪੈਦਾਇਸ਼ ਹੋਊ ਜੀ, ਠੀਕ ਆ। ਸਾਰੇ ਉਸੇ ਰਸਤੇ ਆਉਂਦੇ ਆ, ਉਹੀ ਇੱਕ ਪ੍ਰਕਿਰਿਆ, ਇੱਕੋ ਇੱਕ ਪ੍ਰਕਿਰਿਆ ਪਰਮਾਤਮਾ ਨੇ ਬਣਾਈ ਆ ਜਿਹਦੇ ਨਾਲ ਜੀਵਾਂ ਦਾ ਵਾਧਾ ਹੁੰਦਾ, ਫਿਰ ਉਹ ਗੰਦੀ ਕਿਵੇਂ ਹੋ ਸਕਦੀ ਆ? ਸਾਨੂੰ ਇਹ ਚੀਜ਼ 'ਤੇ ਵਿਚਾਰਨ ਦੀ ਲੋੜ ਆ। ਸਾਡੇ ਸਮਾਜ ਦੇ ਵਿੱਚ ਇਹ ਬੜੀ ਕੁਰੀਤੀ ਆ, ਇਹਨੂੰ ਬਦਲਣ ਦੀ ਲੋੜ ਆ। ਕਾਮ ਤੋਂ ਬਾਅਦ ਆ ਜਾਂਦਾ ਕ੍ਰੋਧ। ਜੇਕਰ ਕਿਸੇ ਜੀਵ ਦੇ ਵਿੱਚੋਂ ਕ੍ਰੋਧ ਕੱਢ ਦਿੱਤਾ ਜਾਵੇ ਤਾਂ ਉਹ ਲਾਚਾਰ ਹੋ ਜਾਊਗਾ, ਠੀਕ ਆ। ਕੋਈ ਵੀ ਦੂਜਾ ਉਹਦੇ 'ਤੇ ਜ਼ੁਲਮ ਕਰੂਗਾ ਤਾਂ ਉਹਦੇ 'ਚ ਕਦੇ ਉਹ ਪਾਵਰ ਬਚਣੀ ਓ ਨਹੀਂ। ਜਿਉਂਦੇ ਪਹਿਲਾਂ ਜਨਮ ਹੋ ਗਿਆ ਕਾਮ ਨਾਲ, ਕ੍ਰੋਧ ਹੋ ਗਿਆ ਜਿਉਂਦੇ ਰਹਿਣ ਲਈ ਉਹਦਾ ਸਭ ਤੋਂ ਵੱਡਾ ਹਥਿਆਰ। ਜੇਕਰ ਤੁਹਾਨੂੰ ਕੋਈ ਮਾਰ ਰਿਹਾ, ਤੁਹਾਨੂੰ ਕ੍ਰੋਧ ਹੀ ਨਹੀਂ ਆ ਰਿਹਾ, ਤੁਸੀਂ ਵਿਰੋਧ ਹੀ ਨਹੀਂ ਕਰ ਰਹੇ, ਤਾਂ ਫਿਰ ਤੁਸੀਂ ਸਰਵਾਈਵ ਨਹੀਂ ਕਰੋਗੇ। ਕੋਈ ਵੀ ਪ੍ਰਜਾਤੀ ਜਿਹੜੀ ਮੰਨ ਕੇ ਚੱਲੋ ਵੀ ਕ੍ਰੋਧ ਨਹੀਂ ਕਰਦੀ, ਉਹ ਕਦੇ ਦੁਨੀਆ 'ਤੇ ਸਰਵਾਈਵ ਕਰ ਹੀ ਨਹੀਂ ਸਕਦੀ। ਕਾਮ, ਕ੍ਰੋਧ, ਲੋਭ। ਲੋਭ ਕੀ ਹੁੰਦਾ? ਸੋਰਸਾਂ ਦਾ ਇਕੱਠਾ ਕਰਨਾ, ਠੀਕ ਹੈ। ਇੱਕ ਕੀੜੀ ਵੀ ਆਪਣੇ ਘਰ ਦੇ ਵਿੱਚ ਰਾਸ਼ਨ ਜਮ੍ਹਾਂ ਕਰਕੇ ਰੱਖਦੀ ਆ, ਉਹ ਇਹ ਨਹੀਂ ਉਹਨੂੰ ਲਾਲਚ ਆ, ਉਹ ਕੀ ਆ, ਉਹਦਾ ਪਰਮਾਤਮਾ ਨੇ ਉਹਦੇ ਅੰਦਰ ਉਹ ਸ਼ਕਤੀ ਪਾਈ ਆ ਵੀ ਉਹ ਆਪਣੇ ਖਾਣੇ ਦਾ ਇੰਤਜ਼ਾਮ ਪਿਆ ਸਾਰਾ ਸ੍ਰਿਸ਼ਟੀ 'ਚ ਆ, ਵੀ ਉਹ ਚੱਕ ਕੇ ਆਪਣੇ ਖਾਣੇ ਦਾ ਇੰਤਜ਼ਾਮ ਕਰ ਸਕੇ। ਇਸੇ ਤਰ੍ਹਾਂ ਬੰਦਾ, ਜੇ ਹੁਣ ਤੁਸੀਂ ਲੋਭ ਹੀ ਕੱਢ ਦਿਓ, ਫਿਰ ਕੋਈ ਕੰਮ 'ਤੇ ਕਿਉਂ ਜਾਊਗਾ? ਫਿਰ ਤਾਂ ਕੰਮ 'ਤੇ ਜਾਣ ਦੀ ਜ਼ਰੂਰਤ ਹੀ ਨਹੀਂ ਸਾਨੂੰ। ਫਿਰ ਤਾਂ ਠੀਕ ਆ, ਬੈਠੋ ਬਸ ਖਾਓ, ਕਿੰਨਾ ਚਿਰ ਖਾਓਗੇ? ਸ੍ਰਿਸ਼ਟੀ ਦਾ ਚੱਲਣ ਹੀ ਨਹੀਂ ਹੋ ਸਕਦਾ। ਹਰ ਇੱਕ ਚੀਜ਼। ਲੋਭ ਤੋਂ ਬਾਅਦ ਆ ਜਾਂਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਪਹਿਲਾਂ ਕਾਮ ਨੇ ਜਨਮ ਦਿੱਤਾ, ਕ੍ਰੋਧ ਨੇ ਜਿਉਣ ਦੀ ਸ਼ਕਤੀ ਦਿੱਤੀ, ਲੋਭ ਨੇ ਤੁਹਾਨੂੰ ਮੰਨ ਕੇ ਚੱਲੋ ਤੁਹਾਡਾ ਜਿਹੜਾ ਨਿੱਤ ਦਾ ਕਿਰਿਆ ਕਰਮ ਆ ਉਹ ਕਰਨ ਲਈ ਹਿੰਮਤ ਦਿੱਤੀ। ਲੋਭ ਤੋਂ ਬਾਅਦ ਆ ਜਾਂਦਾ ਮੋਹ। ਕਾਮ, ਕ੍ਰੋਧ, ਲੋਭ, ਮੋਹ। ਮੋਹ ਕੀ ਆ? ਮੋਹ ਬਹੁਤ ਵੱਡੀ ਸ਼ਕਤੀ ਆ, ਠੀਕ ਆ। ਤੁਸੀਂ ਜੰਮ ਵੀ ਲਏ, ਤੁਸੀਂ ਲੜ ਕੇ ਜਿਉਂ ਵੀ ਲਏ ਅਤੇ ਤੁਸੀਂ ਖਾਣ ਲਈ ਰਾਸ਼ਨ ਵੀ ਇਕੱਠਾ ਕਰ ਲਿਆ ਲੋਭ ਨਾਲ। ਅਤੇ ਮੋਹ ਕੀ ਆ? ਮੋਹ ਤੁਸੀਂ ਆਪਣੀ ਪ੍ਰਜਾਤੀ ਨੂੰ ਅੱਗੇ ਤੋਰਦੇ ਹੋ। ਹੁਣ ਜਦੋਂ ਇੱਕ ਬੱਚਾ ਪੈਦਾ ਹੁੰਦਾ, ਜੇ ਮਾਂ ਦੇ ਵਿੱਚੋਂ ਮੋਹ ਜਾਂ ਮਮਤਾ ਕੱਢ ਦਿੱਤੀ ਜਾਵੇ ਤਾਂ ਪਿੱਛੇ ਕੁਛ ਵੀ ਨਹੀਂ ਬਚਦਾ। ਜੇ ਮਾਂ ਦੇ ਵਿੱਚੋਂ ਮਮਤਾ ਕਹਦੇ, ਕੀ ਇਹ ਸੰਸਾਰ ਚੱਲ ਸਕਦਾ? ਕਦੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਜੇ ਇੱਕ ਪਿਤਾ ਆਪਦੇ ਬੱਚੇ ਦਾ ਮੋਹ ਨਾ ਕਰੇ ਜਾਂ ਮਾਂ ਇੱਕ ਆਪਦੇ ਬੱਚੇ ਦਾ ਮੋਹ ਨਾ ਕਰੇ ਜਾਂ ਆਪਦੇ ਬੱਚੇ ਦੀ ਰਾਖੀ ਲਈ ਕ੍ਰੋਧ 'ਚ ਆ ਕੇ ਕਿਸੇ ਨਾਲ ਲੜੇ ਨਾ, ਤਾਂ ਇਹ ਸ੍ਰਿਸ਼ਟੀ ਸੰਭਵ ਹੀ ਨਹੀਂ ਹੈਗੀ, ਕਦੇ ਵੀ ਤੁਰ ਹੀ ਨਹੀਂ ਸਕਦਾ ਅੱਗੇ ਪ੍ਰੋਸੈਸ। ਮੋਹ ਤੋਂ ਬਾਅਦ ਆ ਜਾਂਦਾ ਹੰਕਾਰ। ਹੰਕਾਰ ਕੀ ਹੁੰਦਾ? ਇੱਕ ਪ੍ਰਜਾਤੀ, ਇਹ ਜਿੰਨੀਆਂ ਵੀ ਚੀਜ਼ਾਂ ਨੇ ਉਹਨੂੰ ਜਿਉਣ ਲਈ ਜਿਹੜਾ ਬੰਦਾ ਮੰਨ ਕੇ ਚੱਲੋ ਆਪਣਾ ਸਿਰ ਉੱਚਾ ਰੱਖਦਾ, ਠੀਕ ਹੈ। ਹਰੇਕ ਪ੍ਰਜਾਤੀ 'ਚ ਆਪਣਾ ਹੰਕਾਰ ਆ, ਮਰਦ 'ਚ ਆਪਣਾ ਹੰਕਾਰ ਆ, ਔਰਤ 'ਚ ਆਪਦਾ, ਅਤੇ ਉਹ ਉਹਦੇ ਸਵੈਮਾਨ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਸ ਕਰਕੇ ਜਿਹੜੇ ਲੋਕ ਕੋਈ ਵੀ, ਮੈਂ ਕਿਸੇ ਨੂੰ ਪਰਟੀਕੂਲਰ ਨਹੀਂ ਕਹਿੰਦਾ, ਜਿਹੜਾ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਇਹ ਪੰਜੇ ਚੀਜ਼ਾਂ ਨੂੰ ਤਿਆਗ ਦਿਓ, ਤੁਸੀਂ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਓਗੇ ਜਾਂ ਪਰਮਾਤਮਾ ਤੁਹਾਡੇ ਅੰਗ ਸੰਗ ਹੋ ਜਾਊਗਾ, ਉਹ ਤੁਹਾਨੂੰ ਤੁਹਾਡੇ ਖੁਦ ਨਾਲ ਲੜਾ ਰਿਹਾ, ਜਿਹਨੂੰ ਆਪਾਂ ਹਿੰਸਾ ਕਹਿੰਦੇ ਹਾਂ। ਹਿੰਸਾ, ਤੁਸੀਂ ਆਪਣੇ ਆਪ ਨਾਲ ਹਿੰਸਾ ਕਰਦੇ ਹੋ, ਤੁਸੀਂ ਕਾਮ ਦਾ ਦਮਨ ਕਰਦੇ ਹੋ, ਤੁਸੀਂ ਕ੍ਰੋਧ ਦਾ ਦਮਨ ਕਰਦੇ ਹੋ, ਤੁਸੀਂ ਕਿਸੇ ਵੀ ਚੀਜ਼ ਦਾ ਦਮਨ ਕਰਦੇ ਹੋ ਨਾ, ਤਾਂ ਉਹ ਇੱਕ ਸ਼ਕਤੀ ਕੋਈ ਦੂਜੀ ਦਾ ਉਹ ਵੱਡਾ ਰੂਪ ਲੈ ਕੇ ਪੈਦਾ ਹੁੰਦੀ ਹੈ। ਭਾਵ ਤੁਸੀਂ ਕਾਮ ਦਾ ਦਮਨ ਕੀਤਾ, ਹੋ ਸਕਦਾ ਤੁਹਾਨੂੰ ਕਦੇ ਕਿਸੇ ਗੱਲ 'ਤੇ ਕ੍ਰੋਧ ਹੀ ਇੰਨਾ ਆਵੇ ਵੀ ਉਹ ਓਨੇ ਕ੍ਰੋਧ ਦੀ ਜ਼ਰੂਰਤ ਨਹੀਂ, ਤੁਸੀਂ ਸਾਰਾ ਕੁਛ ਤਬਾਹ ਕਰ ਸੁੱਟੋ। ਇਸ ਕਰਕੇ ਬਾਬੇ ਨਾਨਕ ਦਾ ਵਰਤਿਆ ਹੋਇਆ ਸ਼ਬਦ ਸੰਜਮ। ਸੰਜਮ ਤੋਂ ਭਾਵ ਕੀ ਆ? ਕਿਸੇ ਵੀ ਚੀਜ਼ ਦਾ ਸਹੀ ਤਰੀਕੇ ਨਾਲ ਸਹੀ ਜਗ੍ਹਾ 'ਤੇ ਇਸਤੇਮਾਲ ਕਰਨਾ, ਜਦੋਂ ਜਿਹੜੀ ਪਾਵਰ ਦੀ ਜ਼ਰੂਰਤ ਹੈ। ਜੇ ਤੁਸੀਂ ਇਹਨਾਂ ਨੂੰ ਆਪਣੀਆਂ ਪਾਵਰਾਂ ਮੰਨ ਕੇ ਇਹਨਾਂ ਦਾ ਸਹੀ ਜੇ ਤੁਸੀਂ ਇਹਨਾਂ ਨੂੰ ਪਾਵਰਾਂ ਮੰਨੋਗੇ ਤਾਂ ਹੀ ਸਹੀ ਵਿਵੇਕ ਨਾਲ ਇਹਦਾ ਤੁਸੀਂ ਵਰਤੋਂ ਕਰ ਸਕੋਗੇ। ਜੇਕਰ ਤੁਸੀਂ ਇਹਨੂੰ ਬੇਕਾਰ ਮੰਨੋਗੇ, ਫਿਰ ਤੁਹਾਡੀ ਖੁਦ ਨਾਲ ਲੜਾਈ ਹੋਊਗੀ, ਜਿਹਦੇ ਤੋਂ ਬਾਅਦ ਖੁਦ ਨਾਲ ਲੜਾਈ ਕੀ ਆ, ਪਰਮਾਤਮਾ ਨਾਲ ਲੜਾਈ, ਕਿਉਂਕਿ ਤੁਸੀਂ ਇੱਕੋ ਸਰੂਪ ਹੋ, ਇੱਕ ਤੋਂ ਹੀ ਸਾਰਾ ਕੁਛ ਉਪਜਿਆ ਹੋਇਆ। ਜੇ ਤੁਸੀਂ ਆਪਣੇ ਆਪ ਨਾਲ ਹੀ ਲੜਾਈ ਕਰੋਗੇ, ਫਿਰ ਕੀ ਹੋਊਗਾ? ਤੁਹਾਡਾ ਜਿਹੜਾ ਮਾਨਸਿਕ ਸੰਤੁਲਨ ਆ ਉਹ ਵੀ ਖਰਾਬ ਹੋਊਗਾ, ਸਰੀਰਕ ਵੀ ਹੋਊਗਾ। ਫਿਰ ਤੁਹਾਡੀ ਮਾਨਸਿਕ ਲੁੱਟ ਹੋਣੀ ਵੀ ਤੈਅ ਆ, ਸਰੀਰਕ ਲੁੱਟ ਹੋਣੀ ਵੀ ਤੈਅ ਆ ਅਤੇ ਆਰਥਿਕ ਲੁੱਟ ਹੋਣੀ ਵੀ ਤੈਅ ਆ। ਹੁਣ ਆਪਾਂ ਦੇਖਦੇ ਹਾਂ ਬਾਬਿਆਂ ਦੇ ਕਿੰਨੇ ਲੋਕ ਆਪਣਾ ਆਪ ਲੁਟਾਈ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਰਾ ਕੁਛ ਤੁਹਾਡੇ ਅੰਦਰ ਆ, ਤੁਹਾਨੂੰ ਉਹਨੇ ਸ਼ਕਤੀਆਂ ਉਹ ਦਿੱਤੀਆਂ ਨੇ, ਤੁਸੀਂ ਉਹਨੂੰ ਸਹੀ ਤਰੀਕੇ ਨਾਲ ਵਰਤ ਸਕਦੇ ਹੋ।
ਠੀਕ ਆ, ਕੋਈ ਵੀ ਐਸੀ ਸ਼ਕਤੀ ਨਹੀਂ ਹੈਗੀ। ਹਾਂ, ਇਹ ਗੱਲ ਜ਼ਰੂਰ ਆ, ਕਿਸੇ ਜੀਵ ਦੇ ਵਿੱਚ ਇਹਨਾਂ ਸ਼ਕਤੀਆਂ ਦੀ ਤੀਬਰਤਾ ਘੱਟ ਆ, ਕਿਸੇ ਦੇ ਵਿੱਚ ਵੱਧ ਆ। ਉਹ ਪ੍ਰਜਾਤੀ ਦੇ ਅਕੋਰਡਿੰਗ ਆ ਵੀ ਉਹਨੂੰ ਕਿਹੜੀ ਸ਼ਕਤੀ ਦੀ ਜ਼ਿਆਦਾ ਜ਼ਰੂਰਤ ਆ, ਕਿਹੜੀ ਦੀ ਘੱਟ ਜ਼ਰੂਰਤ ਆ। ਜਿਵੇਂ ਹੁਣ ਇੱਕ ਸੱਪ ਆ, ਉਹ 'ਚ ਜਿਹੜੀ ਮੋਹ ਵਾਲੀ ਸ਼ਕਤੀ ਆ ਉਹ ਬਹੁਤ ਘੱਟ ਆ, ਪਰ ਉਹਦੇ ਵਿੱਚ ਜਿਹੜੀ ਐਂਗਰ ਦੀ ਸ਼ਕਤੀ ਆ, ਹਰਖ ਦੀ ਸ਼ਕਤੀ ਆ, ਜਾਂ ਜਿਹਨੂੰ ਕ੍ਰੋਧ ਕਹਿ ਸਕਦੇ ਹਾਂ, ਉਹ ਬਹੁਤ ਜ਼ਿਆਦਾ, ਕਿਉਂਕਿ ਉਹਦੀ ਉਹਨੂੰ ਜ਼ਰੂਰਤ ਆ, ਨਹੀਂ ਤਾਂ ਲੋਕ ਉਹਨੂੰ ਹੀ ਚੱਕੀ ਫਿਰੀ ਜਾਣ, ਪਾਲੀ ਫਿਰੀ ਜਾਣ। ਸੋ ਇਸ ਕਰਕੇ ਕੁਦਰਤ ਬਹੁਤ ਬੇਅੰਤ ਆ। ਜਿੱਥੇ ਜਿੱਥੇ ਮੈਂ ਮੰਨ ਕੇ ਜਦੋਂ ਦਾ ਮੈਂ ਘੋੜਿਆਂ 'ਚ ਆਇਆ, ਮੈਂ ਡੇਲੀ ਦੀਆਂ 8 ਤੋਂ 10 ਕਿਤਾਬਾਂ ਗੱਡੀ ਦੇ ਵਿੱਚ ਆਡੀਓ ਬੁੱਕ ਸੁਣਦਾ, ਅਤੇ ਮੈਨੂੰ ਲੱਗਦਾ ਮੈਂ ਦੋ ਤਿੰਨ ਰੇਡੀਓ FM ਹੋ ਗਿਆ, ਹੋਰ ਕਈ ਹੋ ਗਏ, ਇਹਨਾਂ ਦਾ ਅਧਿਐਨ ਕਰਕੇ ਮੈਂ ਮੁਕਾ ਤੇ ਹੋਣਗੇ। ਸੋ ਬਹੁਤ ਸੌਖਾ ਹੋ ਜਾਓਗੇ ਜੇ ਤੁਸੀਂ ਇਹ ਗੱਲ ਨੂੰ ਸਮਝ ਲਓਗੇ। ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ, ਜੋ ਪਿੰਡੇ ਤੇ ਹੀ ਬ੍ਰਹਿਮੰਡੇ। ਤੁਸੀਂ ਆਪਣੇ ਆਪ ਦੇ ਆਪ ਗੁਰੂ ਹੋ, ਹੋਰ ਕੋਈ ਦੂਜਾ ਤੁਹਾਨੂੰ ਗੁਰੂ ਨਹੀਂ। ਤੁਹਾਨੂੰ ਗਿਆਨ ਆ ਜਿਹੜਾ ਤੁਹਾਡੇ ਅੰਦਰੋਂ ਹੀ ਆ ਸਕਦਾ। ਉਹ ਬਾਹਲੀ ਭਟਕਣਾ ਦੀ ਜ਼ਰੂਰਤ ਨਹੀਂ। ਇਹ ਜਿਹੜੀਆਂ ਸ਼ਕਤੀਆਂ ਨੇ, ਹੁਣ ਜਿਹੜਾ ਬੰਦਾ ਕਾਮ ਨੂੰ ਗੰਦਾ ਕਹਿ ਰਿਹਾ ਤਾਂ ਜਾਂ ਕੋਈ ਵੀ ਆ ਉਹ, ਆਪਾਂ ਕਿਸੇ ਨੂੰ ਪਾਰਟੀਕੂਲਰ ਟਾਰਗੇਟ ਨਹੀਂ ਕਰਦੇ। ਜਿਹੜਾ ਬੰਦਾ ਕਾਮ ਨੂੰ ਗੰਦਾ ਕਹਿ ਰਿਹਾ, ਤੁਸੀਂ ਇੱਕ ਵਾਰੀ ਸੋਚ ਕੇ ਦੇਖੋ, ਸਾਰਾ ਸੰਸਾਰ ਹੀ ਕਾਮ ਦੀ ਪ੍ਰੋਡਕਸ਼ਨ ਆ, ਫਿਰ ਤਾਂ ਉਹ ਪਰਮਾਤਮਾ ਹੀ ਗੰਦਾ, ਫਿਰ ਉਹ ਪਰਮਾਤਮਾ ਨੂੰ ਗੰਦਾ ਕਹਿ ਰਿਹਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਹੁਣ ਮੰਨ ਕੇ ਚਲੋ ਜਿਹੜਾ ਆਪਾਂ ਅਧਿਐਨ ਕਰਦੇ ਹਾਂ, ਇਹਦੀਆਂ ਵੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰੂੰਗਾ। ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ।